ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਸਾਡੇ YouTube channel ਤੇ। ਹੋਰ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਸਾਡੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਸਾਡੇ ਤੁਹਾਡੇ ਪਿਆਰ ਸਦਕਾ ਹੀ ਆਪਾਂ ਹੋਰ ਇੱਕ ਨਵੇਂ ਸੂਟ ਲੈ ਕੇ ਆਏ ਹਾਂ ਤੁਹਾਡੇ ਲਈ, ਨਵੀਂ ਕਲੈਕਸ਼ਨ ਲੈ ਕੇ ਆਏ ਹਾਂ ਸੂਟਾਂ ਦੀ। ਤੇ ਤੁਸੀਂ ਐਵੇਂ ਸਾਨੂੰ ਪਿਆਰ ਦਿੰਦੇ ਰਹੋ ਤੇ ਆਪਾਂ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਲੈ ਕੇ ਆਉਂਦੇ ਰਹਾਂਗੇ। ਤੇ ਤੁਸੀਂ ਸਾਨੂੰ ਨਾ WhatsApp ਤੇ ਆਰਡਰ ਕਰਦੇ ਰਹੋ ਜੀ ਸਾਰੇ ਸੂਟਾਂ ਦੇ। ਤੇ ਸਾਡੀ ਵੀਡੀਓ ਕਿਵੇਂ ਲੱਗੇ ਤੁਹਾਨੂੰ, ਤੇ ਇਹ ਸਾਨੂੰ ਤੁਸੀਂ ਮੈਸੇਜ ਕਰਕੇ ਜ਼ਰੂਰ ਦੱਸਣਾ ਜੀ ਸਾਨੂੰ। ਲਓ ਜੀ, ਆਪਾਂ ਗ੍ਰੀਨ ਕਲਰ ਦਾ ਸੂਟ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਤੇ ਆਪਾਂ ਇਹਨੂੰ ਤੁਹਾਨੂੰ ਖੋਲ ਕੇ ਦਿਖਾਉਣੇ ਕਿੰਨਾ ਸੋਹਣਾ ਸੂਟ ਹੈਗਾ। ਇਹਦੀ ਜਿਹੜੀ ਇਹ ਹੋ ਗਿਆ ਜੀ ਦੁਪੱਟਾ, ਸੋਹਣਾ ਸੂਟ ਹੈ। ਇਹ ਹੋ ਗਈ ਜੀ ਇਹਦੀ ਬਾਟਮ, ਸਲਵਾਰ, ਪਲਾਜੋ ਜੋ ਵੀ ਬਣਾਈਏ ਆਪਾਂ। ਕੱਪੜਾ ਵੇਖੋ ਜੀ ਕਿੰਨਾ ਸੌਫਟ ਹੈਗਾ ਤੇ ਕਿੰਨਾ ਪਿਆਰਾ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਪਿਆਰ ਕਰਨਾ। ਦੇਖੋ ਸ਼ਰਟ ਪੀਸ ਕਿੱਡਾ ਸੋਹਣਾ ਹੈਗਾ, ਇੰਨਾ ਸੋਹਣਾ ਕੱਪੜਾ ਜੀ ਕੀ ਦੱਸਣ ਜੋ ਦੱਸ ਸਕਦੇ ਹੈਗੇ, ਇੰਨਾ ਸੋਹਣਾ ਕੱਪੜਾ ਹੈਗਾ। ਕਲਰ ਵੀ ਬਹੁਤ ਜ਼ਿਆਦਾ ਪਿਆਰਾ ਹੈਗਾ। ਇਹਦੇ ਨਾਲ ਦੁਪੱਟਾ, ਦੇਖੋ ਜੀ ਕਿੱਡਾ ਸੋਹਣਾ ਫੁੱਲ ਖੁੱਲਾ ਡੁੱਲਾ ਦੁਪੱਟਾ, ਪੂਰਾ ਖੁੱਲਾ ਖੁੱਲਾ ਦੁਪੱਟਾ, ਸਾਈਡ ਤੇ ਬਾਰਡਰ ਬਣਿਆ ਹੋਇਆ। ਦੇਖੋ ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਲਓ ਜੀ, ਇਹ ਹੋ ਗਿਆ ਜੀ। ਫਟਾਫਟ ਸਾਨੂੰ ਆਰਡਰ ਕਰ ਦਿਓ ਜੀ ਤੁਸੀਂ। ਇਹਦੇ ਵਿੱਚ ਆਪਾਂ ਇੱਕ ਕਲਰ ਆਹ ਵਾਲਾ ਜੀ, ਆਹ ਬਾਅਦ ਚ ਦਿਖਾਉਂਦੇ। ਇਹਦੇ ਵਿੱਚ ਇੱਕ ਆਹ ਵਾਲਾ ਕਲਰ ਹੈ। ਮੇਰੀਆਂ ਭੈਣਾਂ ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਆਹ ਵੇਖੋ ਜੀ, ਆਹ ਵਾਲਾ ਕਲਰ ਕਿੰਨਾ ਸੋਹਣਾ ਹੈ। ਆਹ ਇਹਦੀ ਬਾਟਮ ਆ ਗਈ। ਲਓ ਜੀ, ਕੱਪੜਾ ਹੀ ਬਹੁਤ ਜ਼ਿਆਦਾ ਸੌਫਟ ਹੈਗਾ, ਬਹੁਤ ਜ਼ਿਆਦਾ ਸੋਹਣਾ ਹੈਗਾ। ਜੋ ਇਹਨਾਂ ਦੇ ਰੇਟ ਹੈ ਜੀ, ਤੁਹਾਨੂੰ ਸਕਰੀਨ ਤੇ ਸ਼ੋਅ ਹੋ ਜਾਣਗੇ। ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਦਿਓ, ਅਸੀਂ ਤੁਹਾਨੂੰ ਕੋਰੀਅਰ ਕਰਵਾ ਦਿਆਂਗੇ ਸੂਟ। ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਆਨਲਾਈਨ ਪੇਮੈਂਟ ਸਾਡੇ ਉਸ ਨੰਬਰ ਤੇ ਕਰ ਦਿਓ। ਕਿੰਨਾ ਸੋਹਣਾ ਸੂਟ ਹੈ। ਆਹ ਵਾਲਾ ਇਹਦਾ ਦੁਪੱਟਾ ਹੋ ਗਿਆ। ਦੇਖੋ, ਇੱਕ ਤੋਂ ਇੱਕ ਸੋਹਣਾ ਸੂਟ ਹੈ ਜੀ। ਪੂਰੇ ਖੁੱਲੇ ਡੁੱਲੇ ਦੁਪੱਟੇ ਆ ਜੀ, ਜਿੰਨੇ ਮਤਲਬ ਆਪਾਂ ਨੂੰ ਚਾਹੀਦੇ ਹੈਗੇ। ਇਹਦੇ ਵਿੱਚ ਇਹ ਆ ਗਿਆ ਪਰਪਲ ਕਲਰ ਦਾ, ਸੇਮ ਹੀ ਡਿਜ਼ਾਈਨ ਹੈ, ਸੇਮ ਹੀ ਕਲਰ ਹੈ, ਕਲਰ ਦਾ ਫਰਕ ਹੈ, ਡਿਜ਼ਾਈਨ ਸੇਮ ਹੀ ਹੈ, ਸੇਮ ਹੀ ਬਾਟਮ ਹੈ ਤੇ ਸੇਮ ਹੀ ਦੁਪੱਟਾ ਹੈ ਜੀ ਇਹਦਾ। ਕਲਰ ਵੇਖੋ ਜੀ ਕਿੱਡੇ ਸੋਹਣੇ ਸੋਹਣੇ ਹੈਗੇ। ਇਹ ਹੈਗੇ ਜੀ ਦੁਪੱਟਾ ਸੂਟ। ਆਹ ਵਾਲਾ ਸੂਟ ਦਾ ਹੈਗਾ ਜੀ, ਦੇਖੋ ਡਿਜ਼ਾਈਨ ਦਾ ਥੋੜਾ ਫਰਕ ਹੈ। ਆਪਾਂ ਨੂੰ ਇਹਦੇ ਵਿੱਚ ਵੀ ਕਲਰ ਮਿਲ ਜਾਣਗੇ, ਜੇ ਮੇਰੇ ਭੈਣਾਂ ਨੂੰ ਇਹਨਾਂ ਦੇ ਵਿੱਚ ਵੀ ਕੋਈ ਕਲਰ ਪਸੰਦ ਹੈ। ਆ ਲਓ ਜੀ, ਇਹ ਹੋ ਗਿਆ ਜੀ ਦੁਪੱਟਾ। ਇਹ ਆਪਾਂ ਤੁਹਾਨੂੰ ਪੂਰਾ ਖੋਲ ਕੇ ਦਿਖਾਉਣੇ ਆ। ਇਹ ਹੋ ਗਈ ਜੀ ਇਹਦੀ ਬਾਟਮ, ਸਲਵਾਰ ਬਣਾਈਏ, ਪਲਾਜੋ ਬਣਾਈਏ। ਇਹ ਹੋ ਗਿਆ ਜੀ ਇਹਦਾ ਸ਼ਰਟ ਪੀਸ। ਦੇਖੋ ਜੀ ਕਿੰਨਾ ਸੋਹਣਾ ਹੈ, ਕਿੰਨੀ ਸੋਹਣੀ ਮੈਚਿੰਗ ਹੈ ਇਹਨਾਂ ਦੀ। ਜੋ ਵੀ ਸਾਡਾ ਸੂਟ ਤੁਹਾਨੂੰ ਪਸੰਦ ਹੋਵੇ ਜੀ, ਤੁਹਾਨੂੰ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਤੁਸੀਂ ਮੈਸੇਜ ਕਰਨਾ ਜੀ, ਤੇ ਅਸੀਂ ਤੁਹਾਨੂੰ ਮਤਲਬ ਜਿੱਥੇ ਵੀ ਤੁਸੀਂ ਕਹੋਗੇ ਸੂਟ ਨੂੰ, ਅਸੀਂ ਤੁਹਾਡਾ ਸੂਟ ਪਹੁੰਚਦਾ ਕਰ ਦਿਆਂਗੇ ਜੀ। ਤੇ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਆਪਾਂ ਕਿਸੇ ਹੋਰ ਦੇ ਸੂਟਾਂ ਨਾਲ। ਬਾਏ।